ਤੂੰ ਥਾਉ। ਦਹਿ ਦਿਸ ਜਾਉ ਤਹਾਂ ਤੂੰ ਸੰਗੀ, ਤੇਰੀ ਕੀਰਤ ਕਰਮ ਕਮਾਉ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਅੰਦਰ ਜੁੜ ਬੈਠੀ ਸਾਧ ਸੰਗਤ ਜੀ, ਸਾਹਿਬੇ ਕਮਾਲ ਸਤਿਗੁਰੂ ਪੈਗੰਬਰਾਂ ਦੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਬਖਸ਼ਿਸ਼। ਫਤਿਹ ਬੁਲਾਓ ਸਾਰੇ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਪੰਚਮ ਪਾਤਸ਼ਾਹ ਸਾਹਿਬ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਸੁਖਮਨੀ ਸਾਹਿਬ ਜੀ ਦੀ ਪਾਵਨ ਬਾਣੀ ਦੇ ਵਿੱਚ ਫਰਮਾਉਂਦੇ ਨੇ ਕਿ ਉਹਨਾਂ ਦਾ ਆਉਣਾ ਵੀ ਧੰਨ, ਰਹਿਣਾ ਵੀ ਧੰਨ, ਜਾਣਾ ਵੀ ਧੰਨ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਮਹਾਰਾਸ਼ਟਰ ਦੀ ਧਰਤੀ ਤੇ ਬਾਰਾਂ ਸੌ ਸੱਤਰ ਈਸਵੀ ਦੇ ਵਿੱਚ ਪਿਤਾ ਦਾਮ ਸ਼ੇਟੀ ਜੀ, ਮਾਤਾ ਗੋਨਾ ਬਾਈ ਜੀ ਦੀ ਕੁੱਖ ਤੋਂ ਪ੍ਰਗਟ ਹੋਏ ਉਹ ਮਹਾਨ ਮਹਾਂਪੁਰਖ, ਜਿਨ੍ਹਾਂ ਦੇ ਪਾਵਨ ਬਚਨਾਂ ਨੂੰ, ਪਾਵਨ ਬੋਲਾਂ ਨੂੰ ਪੰਚਮ ਪਾਤਸ਼ਾਹ ਪ੍ਰਤੱਖ ਹਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਥਾਂ ਦਿੱਤੀ ਔਰ ਉਹਨਾਂ ਦੇ ਪਾਵਨ ਬਚਨਾਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਬਰਾਬਰ ਸਨਮਾਨਿਆ, ਨਿਵਾਜਿਆ। ਜਿਸ ਮਹਾਨ ਮਹਾਂਪੁਰਖ ਨੂੰ ਦੇਹਰੇ ਤੋਂ ਦੇਹੁਰੇ ਤੋਂ ਧੱਕੇ ਪਏ ਸਨ, ਮੰਦਰ ਤੋਂ ਧੱਕੇ ਪਏ ਸਨ, ਉਸ ਮਹਾਨ ਮਹਾਂਪੁਰਖ ਨੂੰ ਪੰਚਮ ਪਾਤਸ਼ਾਹ ਜੀ ਨੇ, ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਹਰਮੰਦਰ ਸਾਹਿਬ ਜੀ ਦੇ ਵਿੱਚ ਥਾਂ ਦੇ ਕੇ ਗੁਰੂ ਨਾਨਕ ਪਾਤਸ਼ਾਹ ਦੇ ਬਰਾਬਰ, ਆਪਣੀ ਪਾਵਨ ਬਾਣੀ ਦੇ ਬਰਾਬਰ, ਬਾਕੀ ਮਹਾਂਪੁਰਖ ਜਿਹੜੇ ਸੱਚ ਨਾਲ ਉਸ ਇੱਕ ਨਾਲ ਇੱਕਮਿਕ ਹੋਏ ਸਨ, ਉਹਨਾਂ ਮਹਾਂਪੁਰਖਾਂ ਦੇ ਬਰਾਬਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਵਿਰਾਜਮਾਨ ਕੀਤਾ। ਸਤਿਗੁਰੂ ਕਿਰਪਾ ਕਰਨ, ਆਪਾਂ ਭਗਤ ਨਾਮਦੇਵ ਜੀ ਮਹਾਰਾਜ ਜੀ ਦਾ ਪਾਵਨ ਸ਼ਬਦ ਜਿਹੜਾ ਅਖੀਰ ਤੇ ਸਰਵਣ ਕੀਤਾ ਗੌਂਡ ਰਾਗ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਕ ਅੱਠ ਸੌ ਚੁਹੱਤਰ ਉੱਪਰ, ਜਿਸ ਦੇ ਵਿੱਚ ਭਗਤ ਨਾਮਦੇਵ ਜੀ ਮਹਾਰਾਜ ਜੀ ਕਹਿੰਦੇ ਨੇ, ਹਉ ਤੋ ਏਕ ਰਮਈਆ ਲੈ ਹਉ, ਹਉ ਤੋ ਏਕ ਰਮਈਆ ਲੈ ਹਉ, ਮੈਨੂੰ ਤਾਂ ਇੱਕ ਰੱਬ ਚਾਹੀਦਾ। ਕਮਾਲ ਦੀ ਗੱਲ ਹੈ, ਵੇਖੋ ਇਹ ਸ਼ਬਦ ਅੱਜ ਤੋਂ ਜੇ ਭਗਤ ਨਾਮਦੇਵ ਜੀ ਮਹਾਰਾਜ ਜੀ ਨੇ ਪੰਜਾਹ ਸਾਲ ਦੀ ਉਮਰ ਵਿੱਚ ਵੀ ਉਚਾਰਨ ਕੀਤਾ ਹੋਵੇ ਤੇ ਘੱਟੋ ਘੱਟ ਸੱਤ ਸੌ ਸਾਲ ਪਹਿਲਾਂ ਉਚਾਰਨ ਕੀਤਾ ਗਿਆ ਹੈ। ਔਰ ਇਹਦੇ ਵਿੱਚ ਜੋ ਵਿਚਾਰ ਭਗਤ ਜੀ ਨੇ ਦਿੱਤਾ ਹੈ, ਜੇ ਆਪਾਂ ਉਸ ਵਿਚਾਰ ਨੂੰ ਸਮਝੀਏ ਤੇ ਕਮਾਲ ਦੀ ਗੱਲ ਹੈ, ਅੱਜ ਦਾ ਵੱਡੇ ਤੋਂ ਵੱਡਾ ਸਕਾਲਰ ਵੀ ਉਹ ਗੱਲ ਨਹੀਂ ਕਰ ਸਕਦਾ ਜਿਹੜੀ ਭਗਤ ਨਾਮਦੇਵ ਜੀ ਮਹਾਰਾਜ ਸੱਤ ਸੌ ਸਾਲ ਪਹਿਲਾਂ ਕਹਿੰਦੇ ਨੇ। ਕਹਿੰਦੇ ਹਉ ਤੋ ਏਕ ਰਮਈਆ ਲੈ ਹਉ, ਆਨ ਦੇਵ ਬਦਲਾਵਨ ਦੈ ਹਉ। ਕਹਿੰਦੇ ਮੈਂ ਇੱਕ ਰੱਬ ਲੈ ਲਿਆ ਤੇ ਬਾਕੀ ਦੇ ਜਿੰਨੇ ਦੇਵੀਆਂ ਦੇਵਤੇ ਜਿੰਨੇ ਵੀ ਸਨ ਬਦਲੇ 'ਚ ਸਾਰੇ ਹੀ ਦੇ ਦਿੱਤੇ। ਆਨ ਦੇਵ ਬਾਕੀ ਦੇ ਦੇਵਤੇ ਬਦਲਾਵਨ ਦੈ ਹਉ। ਭਗਤ ਨਾਮਦੇਵ ਜੀ ਨੂੰ ਜੇ ਆਪਾਂ ਪੁੱਛੀਏ ਕਿ ਭਗਤ ਜੀ ਤੁਹਾਡੇ ਸਮੇਂ ਵਿੱਚ ਤੇ ਬਹੁਤ ਲੋਕ, ਅੱਜ ਵੀ ਬਹੁਤ ਲੋਕ, ਪਰ ਉਦੋਂ ਤੇ ਕਿਤੇ ਜ਼ਿਆਦਾ ਦੇਵੀਆਂ ਦੇਵਤਿਆਂ ਆਦਿਕ ਦੀ ਪੂਜਾ ਕਰਦੇ ਸਨ, ਤੁਸੀਂ ਉਹਨਾਂ ਵਾਂਗੂ ਕਿਸੇ ਦੇਵਤੇ ਜਾਂ ਕਿਸੇ ਦੇਵੀ ਦੀ ਪੂਜਾ ਕਰਨ ਦੀ ਬਜਾਏ ਰੱਬ ਨੂੰ ਹੀ ਕਿਉਂ ਮੰਗਿਆ? ਤੁਸੀਂ ਕਹਿੰਦੇ ਹੋ ਕਿ ਮੈਂ ਬਦਲੇ 'ਚ ਸਾਰੇ ਦੇਵੀ ਦੇਵਤੇ ਦੇ ਰਿਹਾ, ਮੈਨੂੰ ਸਿਰਫ ਇੱਕ ਰੱਬ ਚਾਹੀਦਾ ਹੈ। ਆਪਾਂ ਸਤਿਗੁਰੂ ਜੀ ਦੀ ਬਾਣੀ ਨੂੰ ਜਦੋਂ ਪੜ੍ਹਦੇ ਹਾਂ ਨਾ, ਮਹਾਰਾਜ ਨੇ ਚਾਹੇ ਉਹ ਭਗਤ ਸਾਹਿਬਾਨਾਂ ਦੀ ਬਾਣੀ ਹੈ, ਚਾਹੇ ਭੱਟ ਸਾਹਿਬਾਨਾਂ ਦੀ ਬਾਣੀ ਹੈ, ਚਾਹੇ ਗੁਰਸਿੱਖਾਂ ਦੀ ਬਾਣੀ ਹੈ, ਚਾਹੇ ਪਾਤਸ਼ਾਹ ਦੀ ਆਪਣੀ ਬਾਣੀ, ਉੱਤੇ ਮਹਾਰਾਜ ਨੇ ਇੱਕ ਓੰਕਾਰ ਸਤਿਗੁਰ ਪ੍ਰਸਾਦ, ਇਹ ਉਸ ਅੱਗੇ ਲਿਖੀ ਹੋਈ ਬਾਣੀ ਦੀ ਜੜ ਬੰਨਤੀ ਕਿ ਜਿਸ ਦੀ ਵੀ ਬਾਣੀ, ਜਿਸ ਵੀ ਮਹਾਂਪੁਰਖ ਦੀ ਬਾਣੀ ਇੱਥੇ ਦਰਜ ਹੈ, ਉਹੀ ਹੈ ਜਿਹੜਾ ਇੱਕ ਓੰਕਾਰ ਦਾ ਆਸ਼ਿਕ ਹੈ, ਜਿਹਨੇ ਉਹਦੇ ਤੋਂ ਬਿਨਾਂ ਕਦੇ ਕਿਤੇ ਸਿਜਦਾ ਨਹੀਂ ਕੀਤਾ। ਚਾਹੇ ਭਗਤ ਸਾਹਿਬਾਨ ਦੀ ਬਾਣੀ ਹੈ, ਉਹਦੇ ਤੇ ਬਕਾਇਦਾ ਪਾਤਸ਼ਾਹ ਨੇ ਦਰਜ ਕੀਤਾ ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਇਸ ਮਹਾਂਪੁਰਖ ਦੀ ਨੂੰ ਬਾਣੀ ਨੂੰ ਵਿਚਾਰਨ ਵਾਲਿਓ ਭਲਿਓ, ਇਹ ਉਹ ਮਹਾਂਪੁਰਖ ਹੈ ਜਿਹੜਾ ਇੱਕ ਓੰਕਾਰ ਦਾ ਆਸ਼ਿਕ ਸੀ, ਜਿਹਨੇ ਇੱਕ ਤੋਂ ਬਿਨਾਂ ਦੁਨੀਆ ਦੇ ਚ ਦੂਜਾ ਕਿਸੇ ਨੂੰ ਜਾਣਿਆ ਨਹੀਂ। ਭਗਤ ਨਾਮਦੇਵ ਜੀ ਮਹਾਰਾਜ ਨੂੰ ਜੇ ਪੁੱਛੀਏ, ਭਗਤ ਜੀ ਤੁਸੀਂ ਆਪਣੇ ਸਮੇਂ ਦੇ ਵਿੱਚ ਇੱਕ ਓੰਕਾਰ ਨੂੰ ਮੰਗਦੇ ਹੋ, ਉਸ ਖੁਦਾ ਨੂੰ ਮੰਗਦੇ ਹੋ, ਵਾਹਿਗੁਰੂ ਨੂੰ ਮੰਗਦੇ ਹੋ, ਇੱਕ ਰੱਬ ਨੂੰ ਮੰਗਦੇ ਹੋ, ਕੀ ਕਾਰਨ ਹੈ? ਇਹੋ ਜਿਹੀ ਕੀ ਵਜ੍ਹਾ ਹੈ? ਤੁਸੀਂ ਵੀ ਬਾਕੀਆਂ ਵਾਂਗੂ ਕਿਸੇ ਨਾ ਕਿਸੇ ਦੇਵਤੇ ਜਾਂ ਕਿਸੇ ਦੇਵੀ ਦੀ ਪੂਜਾ ਕਰ ਸਕਦੇ ਸੀ। ਇੱਥੇ ਮੈਂ ਇੱਕ ਬੇਨਤੀ ਕਰਦਾ, ਆਪਾਂ ਕਈ ਵਾਰੀ ਸੁਭਾਵਕ ਇਹ ਗੱਲ ਕਹਿ ਦਿੰਨੇ ਆ ਕਿ ਇੱਕ ਨੂੰ ਮੰਨਣਾ ਚਾਹੀਦਾ। ਉਸ ਇੱਕ ਦਾ ਅਰਥ ਕਦਾਚਿਤ ਇਹ ਨਹੀਂ ਹੁੰਦਾ ਕਿ ਕਿਸੇ ਇੱਕ ਦੇਵਤੇ ਜਾਂ ਇੱਕ ਦੇਵੀ ਜਾਂ ਇੱਕ ਪੀਰ ਜਾਂ ਕਿਸੇ ਹੋਰ ਇੱਕ ਨੂੰ ਮੰਨਣਾ ਚਾਹੀਦਾ। ਉਸ ਇੱਕ ਦਾ ਅਰਥ ਹੁੰਦਾ ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਇੱਕੋ ਹੀ ਹੈ। ਕਿਉਂਕਿ ਕਈ ਗੱਲ ਕਈ ਵਾਰੀ ਕਿਸੇ ਹੋਰ ਪਰਥਾਏ ਜਾਂਦੀ ਹੈ, ਸਮਝ ਆਪਾਂ ਉਹਨੂੰ ਕਿਸੇ ਹੋਰ ਪਰਥਾਏ ਲੈਂਦੇ ਹਾਂ। ਆਪਾਂ ਆਮ ਇਹ ਗੱਲ ਸਟੇਜਾਂ ਤੋਂ ਕਹਿੰਦੇ ਹਾਂ, ਆਮ ਇਹ ਗੱਲ ਕਹੀ ਜਾਂਦੀ ਹੈ ਜੀ ਇੱਕੋ ਨੂੰ ਮੰਨਣਾ ਚਾਹੀਦਾ। ਤੇ ਕਈ ਵਾਰੀ ਲੋਕ ਉਹਦਾ ਅਰਥ ਇਹ ਵੀ ਕਰ ਲੈਂਦੇ ਨੇ ਜੀ ਇੱਕੋ ਦਾ ਮਤਲਬ ਹੈ ਕਿਸੇ ਵੀ ਇੱਕ ਨੂੰ ਮੰਨ ਲਓ। ਨਹੀਂ, ਪਾਤਸ਼ਾਹ ਜਿਹਨੂੰ ਇੱਕ ਕਹਿੰਦੇ ਨੇ ਨਾ, ਉਹਦੀ ਪੂਰੀ ਪਰਿਭਾਸ਼ਾ ਗੁਰੂ ਗ੍ਰੰਥ ਸਾਹਿਬ 'ਚ ਹੈ। ਉਸ ਇੱਕ ਵਰਗਾ ਦੂਜਾ ਕੋਈ ਨਹੀਂ ਬ੍ਰਹਿਮੰਡ ਵਿੱਚ। ਉਹ ਇੱਕ ਉਹੀ ਹੈ ਜਿਹਨੇ ਆ ਸਾਰਾ ਬ੍ਰਹਿਮੰਡ ਸਿਰਜਿਆ ਜਦੋਂ ਕੁਝ ਵੀ ਨਹੀਂ ਸੀ, ਜਦੋਂ ਅਰਬਦ ਨਰਬਦ ਧੁੰਦੂ ਘਾਰਾ, ਧਰਨ ਨਾ ਗਗਨਾ ਹੁਕਮ ਅਪਾਰਾ, ਨਾ ਦਿਨ ਰੈਣ ਚੰਦ ਨਾ ਸੂਰਜ ਸੁਨ ਸਮਾਧ ਲਗਾਏਂਦਾ, ਜਿਹਨੇ ਆਪਣੇ ਆਪ ਦੇ ਵਿੱਚੋਂ ਸਾਰਾ ਕੁਝ ਪੈਦਾ ਕੀਤਾ, ਜਿਹਨੂੰ ਮਹਾਰਾਜ ਕਹਿੰਦੇ ਨੇ ਕਰਨ ਕਾਰਨ ਪ੍ਰਭ ਏਕ ਹੈ। ਉਸ ਇੱਕ ਨੂੰ ਪਾਤਸ਼ਾਹ ਮੰਨਣ ਵਾਸਤੇ, ਪੂਜਣ ਵਾਸਤੇ, ਉਸ ਇੱਕ ਅੱਗੇ ਨਿਉਣ ਵਾਸਤੇ ਕਹਿੰਦੇ ਨੇ। ਇੱਕ ਦਾ ਅਰਥ ਇਹ ਨਹੀਂ ਹੁੰਦਾ ਵੀ ਕਿਸੇ ਵੀ ਇੱਕ ਨੂੰ ਪੂਜ ਲਓ, ਜਿਹਨੂੰ ਮਰਜ਼ੀ ਬੰਦਾ ਸਿਜਦਾ ਕਰਨ ਲੱਗ ਜਾਏ। ਔਰ ਭਗਤ ਨਾਮਦੇਵ ਜੀ ਉਸ ਇੱਕ ਦੇ ਆਸ਼ਿਕ ਨੇ, ਜਿਹਨੂੰ ਮਹਾਰਾਜ ਨੇ ਬਾਣੀ ਦੇ ਵਿੱਚ ਕਿਹਾ, ਜਿਸ ਪ੍ਰਭ ਜਿਸ ਪ੍ਰਭ ਕੀ ਹਉ ਚੇਰੁਲੀ ਸੋ ਸਭ ਤੇ ਉੱਚਾ, ਕਿ ਮੈਂ ਜਿਹਦੀ ਚੇਲੀ ਹਾਂ, ਜਿਹਦੇ ਅੱਗੇ ਮੈਂ ਝੁਕਦੀ ਹਾਂ, ਮੇਰੀ ਰੂਹ ਜਿਹਨੂੰ ਸਿਜਦੇ ਕਰਦੀ ਉਹਦੇ ਵਰਗਾ ਬ੍ਰਹਿਮੰਡ ਵਿੱਚ ਦੂਜਾ ਕੋਈ ਨਹੀਂ। ਦੂਜਾ ਕੋਈ ਕਿਉਂ ਨਹੀਂ? ਕਿਉਂਕਿ ਉਹ ਹੈ ਹੀ ਆਪ ਹੈ, ਉਹਦੇ ਤੋਂ ਬਿਨਾਂ ਕੋਈ ਹੋਰ ਹੋਵੇ। ਮਹਾਰਾਜ ਕਹਿੰਦੇ ਤਿਸ ਕਾ ਸਰੀਕ ਕੋ ਨਹੀਂ, ਨਾ ਕੋ ਕੰਟਕ ਵੈਰਾਈ, ਨਾ ਉਹਦਾ ਕੋਈ ਸ਼ਰੀਕ ਹੈ, ਨਾ ਉਹਦਾ ਕੋਈ ਵੈਰੀ ਹੈ। ਕਮਾਲ ਕੀਤੀ ਹੈ ਦਸਵੇਂ ਪਾਤਸ਼ਾਹ ਨੇ ਜਾਪ ਵਿੱਚ, ਨਾ ਪੋਤਰ ਹੈ, ਨਾ ਪੁੱਤਰ ਹੈ, ਨਾ ਸੱਤਰ ਹੈ, ਨਾ ਮਿੱਤਰ ਹੈ, ਨਾ ਤਾਤੈ, ਨਾ ਮਾਤੈ, ਨਾ ਜਾਤੈ, ਨਾ ਪਾਤੈ। ਮਹਾਰਾਜ ਕਹਿੰਦੇ ਨਾ ਉਹਦਾ ਪੁੱਤ, ਨਾ ਧੀ, ਨਾ ਮਾਂ, ਨਾ ਪਿਓ, ਨਾ ਭੈਣ, ਨਾ ਭਰਾ, ਉਸ ਦਾ ਸ਼ਰੀਕ ਹੀ ਕੋਈ ਨਹੀਂ, ਆਪਣੇ ਆਪ ਵਰਗਾ। ਜੈਸਾ ਤੂੰ ਤੈਸਾ ਤੂੰ ਹੀ, ਕਿਆ ਉਪਮਾ ਦੀਜੈ। ਕਹਿੰਦੇ ਜਿਹੋ ਜਿਹਾ ਤੂੰ ਹੈ ਵਾਹਿਗੁਰੂ, ਉਹੋ ਜਿਹਾ ਸਿਰਫ ਤੂੰ ਹੀ ਹੈ। ਮੈਂ ਆਪਾਂ ਦੁਨੀਆ ਵਿੱਚ ਕਈ ਵਾਰੀ ਮਿਸਾਲ ਦਿੰਨੇ ਆ, ਇਹ ਬੰਦਾ ਫਲਾਣੇ ਵਰਗਾ ਹੈ। ਰਵਿਦਾਸ ਜੀ ਮਹਾਰਾਜ ਨੂੰ ਕਿਸੇ ਨੇ ਕਿਹਾ, ਭਗਤ ਜੀ ਰੱਬ ਕਿਹੋ ਜਿਹਾ? ਕਹਿੰਦੇ ਉਹ ਤੇ ਮੈਂ ਤੈਨੂੰ ਤਾਂ ਦੱਸਾਂ ਨਾ ਜੀ ਉਹਦੇ ਵਰਗਾ ਮੈਨੂੰ ਹੋਰ ਕੋਈ ਲੱਭੇ ਵੀ ਇਹਦੇ ਵਰਗਾ ਹੈ। ਜੈਸਾ ਤੂੰ ਤੈਸਾ ਤੂੰ ਹੀ, ਉਹਦੇ ਵਰਗਾ ਉਹੀ ਹੈ, ਕਿਆ ਉਪਮਾ ਦੀਜੈ, ਮੈਂ ਕਿਸ ਚੀਜ਼ ਨਾਲ ਮਿਸਾਲ ਦਿਆਂ। ਔਰ ਉਸ ਇੱਕ ਦੇ ਗੁਣ ਉਹਦੇ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਨੇ ਜਿਹੜਾ ਉਸ ਇੱਕ ਨਾਲ ਜੁੜ ਜਾਂਦਾ। ਔਰ ਉਸ ਇੱਕ ਦੇ ਹੀ ਨਹੀਂ, ਆਪਾਂ ਜ਼ਿੰਦਗੀ ਦੇ ਵਿੱਚ ਜਿਸ ਕਿਸੇ ਚੀਜ਼ ਨੂੰ ਵੀ ਚੇਤੇ ਕਰਦੇ ਹਾਂ, ਇੱਥੇ ਸਾਡੇ ਜਿਹੜੀ ਵੀ ਚੀਜ਼ ਬਹਿ ਗਈ, ਤੁਸੀਂ ਕਿਸੇ ਦੁਨਿਆਵੀ ਮਨੁੱਖ ਨੂੰ ਉਹਦੇ ਤੋਂ ਪ੍ਰਭਾਵਿਤ ਹੋ ਜਾਓ, ਇਹਨੂੰ ਉਹਨੂੰ ਇੱਥੇ ਬਿਠਾ ਲਓ, ਉਹਦੇ ਬਾਰੇ ਸੋਚਦੇ ਰਹੋ, ਉਹਦੀਆਂ ਗੱਲਾਂ ਕਰਦੇ ਰਹੋ, ਹੌਲੀ ਹੌਲੀ ਮਨੁੱਖ ਨੂੰ ਪਤਾ ਵੀ ਨਹੀਂ ਲੱਗਦਾ ਮੈਂ ਕਦੋਂ ਉਹਦੇ ਵਰਗਾ ਬਣ ਗਿਆ। ਉਹਦੇ ਗੁਣ, ਉਹਦੇ ਔਗਣ ਬੰਦੇ ਦੇ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਨੇ। ਤੁਸੀਂ ਕਿਸੇ ਇੱਕ ਰਾਈਟਰ ਨੂੰ ਪੜ੍ਹਨਾ ਸ਼ੁਰੂ ਕਰ ਦਿਓ, ਕਿਸੇ ਇੱਕ ਰਾਈਟਰ ਨੂੰ ਦਸ, ਪੰਦਰਾਂ, ਵੀਹ ਕਿਤਾਬਾਂ ਉਹਦੀਆਂ ਪੜ੍ਹ ਲਓ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਕਿ ਕਦੋਂ ਮੇਰੇ ਵਿੱਚ ਉਹਦੇ ਗੁਣ ਵੀ ਆ ਗਏ ਤੇ ਉਹਦੇ ਔਗਣ ਵੀ ਨਾਲ ਹੀ ਆ ਗਏ। ਇਸ ਸੰਸਾਰ ਤੇ ਇਹੋ ਜਿਹਾ ਕੋਈ ਨਹੀਂ ਹੈ ਜੀ ਜਿਹਦੇ ਵਿੱਚ ਗੁਣ ਹੀ ਗੁਣ ਹੋਣ, ਔਗਣ ਨਾ ਹੋਵੇ। ਤੇ ਪਾਤਸ਼ਾਹ ਕਹਿੰਦੇ ਜਿਹਦੇ ਤੋਂ ਪ੍ਰਭਾਵਿਤ ਹੋਏਗਾ ਇਹ ਚੇਤੇ ਰੱਖੀ, ਜਿਹਨੂੰ ਚੇਤੇ ਕਰੇਗਾ ਜੈਸੋ ਸੇਵੈ ਤੈਸੋ ਹੋਏ, ਉਹਦੇ ਵਰਗਾ ਹੋ ਜਾਏਗਾ। ਇਹ ਕਰਤੇ ਦਾ ਵਿਧਾਨ ਹੈ। ਇਹਨੂੰ ਸਮਝ ਕੇ ਜ਼ਿੰਦਗੀ ਜੀਵੀਂ ਕਿ ਮੈਂ ਕਿਹਨੂੰ ਯਾਦ ਕਰ ਰਿਹਾ, ਕਿਉਂਕਿ ਇਹ ਤੇਰੇ ਵੱਸ ਵਿੱਚ ਨਹੀਂ ਕਿ ਤੂੰ ਕਹੇ ਵੀ ਯਾਦ ਮੈਂ ਦੁਨੀਆ ਨੂੰ ਕਰਦਾ ਰਿਹਾ ਤੇ ਜੁੜ ਖੁਦਾ ਨਾਲ ਜਾਵਾਂ, ਉਸ ਇੱਕ ਨਾਲ ਜਾਵਾਂ। ਇੱਦਾਂ ਨਹੀਂ ਹੋਣਾ। ਬਣੇਗਾ ਉਹਦੇ ਵਰਗਾ ਹੀ ਜਿਹਨੂੰ ਯਾਦ ਕਰਦਾ। ਜੇ ਰੱਬ ਨੂੰ ਯਾਦ ਕਰਦਾ ਤੇ ਰੱਬ ਵਰਗਾ ਬਣ ਜਾਏਗਾ। ਉਹ ਨਿਰਵੈਰ ਹੈ, ਤੇਰੇ ਚੋਂ ਨਿਰ ਤੇਰੇ ਚੋਂ ਵੈਰ ਖਤਮ ਹੋ ਜਾਣਗੇ। ਫਿਰ ਭਾਈ ਕਨ੍ਹਈਏ ਵਾਂਗੂ ਨਾ ਕੋ ਬੈਰੀ ਨਾਹੇ ਬੇਗਾਨਾ, ਸਗਲ ਸੰਗ ਹਮਕੋ ਬਨ ਆਈ। ਉਹ ਨਿਰਭਉ ਹੈ, ਤੇ ਜਿਨ ਨਿਰਭਉ, ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਉਹ ਆਪਣੇ ਡਰ ਗਵਾ ਲਏਗਾ ਜਿਹੜਾ ਉਸ ਨਿਰਭਉ ਨਾਲ ਜੁੜ ਗਿਆ। ਉਹ ਅਕਾਲ ਪੁਰਖ ਵਾਹਿਗੁਰੂ ਜਿੱਦਾਂ ਦਾ ਖੁਦ ਹੈ, ਜਿਹੜਾ ਉਹਨੂੰ ਯਾਦ ਕਰਦਾ, ਕਹਿੰਦੇ ਇਹ ਉਹਦੀ ਵਡਿਆਈ ਹੈ, ਇਹ ਉਹਦੀ ਬਖਸ਼ਿਸ਼ ਹੈ ਕਿ ਉਹਨੂੰ ਆਪਣੇ ਵਰਗਾ ਕਰ ਲੈਂਦਾ ਜਿਹੜਾ ਵੀ ਉਹਨੂੰ ਯਾਦ ਕਰਦਾ। ਔਰ ਦੁਨੀਆ ਵਿੱਚ ਆਪਾਂ ਜੇ ਕਿਸੇ ਬੰਦੇ ਨੂੰ ਯਾਦ ਕਰਾਂਗੇ ਤੇ ਉਹਦੇ ਵਰਗੇ ਬਣ ਜਾਂਗੇ, ਫਿਰ ਉਹਦੇ ਗੁਣ ਆਉਣਗੇ, ਉਸੇ ਦੇ ਹੀ ਔਗਣ ਸਾਡੀ ਜ਼ਿੰਦਗੀ 'ਚ ਆਉਣਗੇ। ਇਸ ਇਸ ਚੀਜ਼ ਨੂੰ ਨਾ, ਜਿਵੇਂ ਬਜ਼ੁਰਗ ਕਹਿੰਦੇ ਹੁੰਦੇ ਨੇ ਵੀ ਪ੍ਰਤੱਖ ਨੂੰ ਪ੍ਰਮਾਣ ਕੀ। ਆਮ ਸਾਡੇ ਨੌਜਵਾਨ ਭਰਾ ਅੱਜ ਜੋ ਕੁਝ ਵੇਖ ਰਹੇ ਨੇ ਟੀਵੀ ਦੇ ਉੱਤੇ, ਉਹ ਕੁਝ ਬਣ ਰਹੇ ਨੇ, ਉੱਦਾਂ ਦੇ ਹੀ ਬਣ ਰਹੇ ਨੇ। ਜਿੱਦਾਂ ਦੇ ਗੀਤ ਸੁਣ ਰਹੇ ਨੇ, ਉੱਦਾਂ ਦਾ ਹੀ ਸੁਭਾਅ ਉਹਨਾਂ ਦਾ ਘੜਿਆ ਜਾ ਰਿਹਾ। ਜੈਸੋ ਸੇਵੈ ਤੈਸੋ ਹੋਏ। ਵੇਖੋ, ਸੱਤ ਸੌ ਸਾਲ ਪਹਿਲਾਂ ਭਗਤ ਨਾਮਦੇਵ ਜੀ ਮਹਾਰਾਜ ਨੇ ਕਿਹਾ ਕਿ ਮੈਨੂੰ ਇੱਕ ਰੱਬ ਹੀ ਚਾਹੀਦਾ, ਹੋਰ ਕੋਈ ਨਹੀਂ ਚਾਹੀਦਾ। ਕਿਉਂ? ਕਹਿੰਦੇ ਮੈਨੂੰ ਉਹੀ ਇੱਕ ਲੱਭਿਆ ਜਿਹਦੇ ਚ ਗੁਣ ਹੀ ਗੁਣ ਨੇ, ਗੁਣ ਹੀ ਗੁਣ ਨੇ, ਔਗਣ ਨਾ ਮੈਂ ਹੋਰ ਕਿਸੇ ਨੂੰ ਯਾਦ ਕਰਾਂ ਤੇ ਨਾ ਮੇਰੇ 'ਚ ਕੋਈ ਔਗਣ ਆਵੇ। ਜਿਹਨੂੰ ਮੈਂ ਯਾਦ ਕਰਾਂਗਾ ਉਹਦੇ ਵਰਗਾ ਬਣਾਂਗਾ। ਜੇ ਖੁਦਾ ਨੂੰ ਯਾਦ ਕਰਦਾ, ਜੇ ਮੈਂ ਰੱਬ ਨੂੰ ਯਾਦ ਕਰਦਾ, ਉਹਦੇ 'ਚ ਤੇ ਔਗਣ ਹੀ ਕੋਈ ਨਹੀਂ, ਉਹਦੇ ਵਰਗਾ ਤੇ ਹੈ ਹੀ ਕੋਈ ਨਹੀਂ, ਫਿਰ ਮੈਂ ਉਹਦੇ ਵਰਗਾ ਹੀ ਬਣਾਂਗਾ ਨਾ। ਅੱਜ ਦੇ ਸਮੇਂ 'ਚ ਵੀ ਕੋਈ ਵੱਡੇ ਤੋਂ ਵੱਡਾ ਸਕਾਲਰ ਇੱਦਾਂ ਦੀ ਗੱਲ ਨਹੀਂ ਕਰ ਸਕਦਾ। ਸਾਡੀ ਸਾਰੀ ਜ਼ਿੰਦਗੀ ਨੂੰ ਇੱਕ ਬਚਨ ਹੈ ਭਗਤ ਜੀ ਦਾ, ਸਾਡੀ ਸਾਰੀ ਜ਼ਿੰਦਗੀ ਨੂੰ ਪਲਟਾ ਦੇ ਸਕਦਾ ਹੈ। ਅਸੀਂ ਅੱਜ ਤੋਂ ਹੀ ਮੈਂ ਮੰਨਾਂਗਾ ਸਾਡਾ ਸਫਲ ਹੋ ਜਾਏਗਾ ਭਗਤ ਜੀ ਦਾ ਸਾਢੇ ਸੱਤ ਸੌ ਸਾਲਾ ਮਨਾਇਆ, ਜੇ ਅਸੀਂ ਆਹੀ ਇੱਕ ਬਚਨ ਭਗਤ ਜੀ ਦਾ ਪੱਲੇ ਬੰਨ੍ਹ ਲਈਏ ਕਿ ਅਸੀਂ ਸੇਵਣਾ ਉਹਨੂੰ ਸ਼ੁਰੂ ਕਰ ਦਈਏ ਜਿਹਦੇ ਵਰਗਾ ਸੱਚਮੁੱਚ ਬਣਨਾ ਚਾਹੁੰਦੇ ਹਾਂ। ਵੇਖੋ, ਸੁਣਦੇ ਹਾਂ ਗੀਤ ਤੇ ਚਾਹੁੰਦੇ ਹਾਂ ਵੀ ਗੁਰੂ ਨਾਨਕ ਦੇ ਚਰਨਾਂ 'ਚ ਪ੍ਰਵਾਨ ਹੋ ਜਾਈਏ। ਇਹਨੂੰ ਮਹਾਰਾਜ ਜੀ ਕਹਿੰਦੇ ਨੇ ਦੁਬਿਧਾ। ਦੁਬਿਧਾ ਕੀ ਹੈ ਜੀ? ਕਿਸੇ ਹੋਰ ਪਾਸੇ ਨੂੰ ਖਿੱਚਦਾ, ਮਨ ਕਿਸੇ ਹੋਰ ਪਾਸੇ ਨੂੰ ਖਿੱਚਦਾ, ਮਨ ਦੁਨੀਆ ਸੰਸਾਰ ਵੱਲ ਨੂੰ ਖਿੱਚਦਾ, ਦੁਨੀਆ ਦੇ ਰੰਗ ਤਮਾਸ਼ਿਆਂ ਵੱਲ ਨੂੰ ਖਿੱਚਦਾ। ਤੇ ਗੱਲਾਂ ਕੀ ਨੇ? ਮਹਾਰਾਜ ਜੀ ਸਾਨੂੰ ਆਪਣੇ ਚਰਨਾਂ ਨਾਲ ਜੋੜ ਲਓ। ਇਹ ਦੁਬਿਧਾ ਹੀ ਹੈ। ਜੀਭ ਕਹਿੰਦੀ ਹੈ ਮਹਾਰਾਜ ਜੀ ਆਪਣੇ ਚਰਨਾਂ ਨਾਲ ਜੋੜ ਲਓ, ਤੇ ਮਨ ਜਿਹੜਾ ਉਹ ਸੰਸਾਰ ਵੱਲ ਨੂੰ ਖਿੱਚਦਾ। ਤੇ ਪਾਤਸ਼ਾਹ ਨੇ ਤੇ ਸਪਸ਼ਟ ਕਿਹਾ ਕਿ ਦੁਬਿਧਾ ਨਾ ਪੜੋ, ਦੁਬਿਧਾ 'ਚ ਤੇ ਪੈਣਾ ਹੀ ਨਹੀਂ, ਇੱਕ ਪਾਸੇ ਹੋ। ਜੇ ਤੇਰੀ ਜ਼ਬਾਨ ਇਹ ਕਹਿੰਦੀ ਹੈ ਕਿ ਪਾਤਸ਼ਾਹ ਆਪਣੇ ਚਰਨਾਂ ਨਾਲ ਜੋੜ ਲਓ, ਤੇ ਫਿਰ ਤੇਰੇ ਮਨ ਦੀ ਖਿੱਚ ਵੀ ਉਸੇ ਪਾਸੇ ਨੂੰ ਹੀ ਹੋਵੇ, ਫਿਰ ਖਿੱਚ ਕੀਰਤਨ ਦੀ ਹੋਵੇ, ਫਿਰ ਖਿੱਚ ਅਖਾੜਿਆਂ ਦੀ ਨਾ ਹੋਵੇ, ਫਿਰ ਧਿਆਨ ਵੀ ਹੈ ਨਾ ਜਿਹੜਾ, ਫਿਰ ਰਸ ਵੀ ਹੈ ਜਿਹੜਾ, ਕਿਉਂਕਿ ਰਸ ਬੰਦੇ ਨੂੰ ਉੱਥੋਂ ਹੀ ਆਉਂਦਾ ਜਿੱਥੇ ਅੰਦਰ ਇੱਕਮਿਕ ਹੋ ਜਾਂਦਾ। ਮਹਾਰਾਜ ਨੇ ਤੇ ਵੀ ਕਿਹਾ ਕਿ ਕੂੜ ਕੂੜੈ ਨੇਹੋਂ ਲੱਗਾ, ਕੂੜ ਦਾ ਕੂੜ ਨਾਲ ਹੀ ਨੇਹ ਲੱਗਦਾ, ਸੱਚ ਨਾਲ ਨਹੀਂ ਲੱਗਦਾ। ਪਾਤਸ਼ਾਹ ਨੇ ਕਿਹਾ, ਕਹਿਣ ਲੱਗੇ ਮਨ ਮੈਲਾ ਸੱਚ ਨਿਰਮਲਾ ਕਿਉਂ ਕਰ ਮਿਲਿਆ ਜਾਏ। ਕਹਿੰਦੇ ਮੇਰੇ ਅੰਦਰ ਮੈਲ ਭਰੀ ਹੈ, ਉਹ ਨਰੋਲ ਸੱਚ ਹੀ ਸੱਚ ਹੈ। ਤੇ ਕਹਿੰਦੇ ਹੁਣ ਇਹਨੂੰ ਮੈਂ ਜੋੜਾਂ ਕਿਵੇਂ? ਕਨੈਕਸ਼ਨ ਹੀ ਨਹੀਂ ਬਣਦਾ, ਕੋਈ ਕਨੈਕਟ ਹੀ ਨਹੀਂ ਹੁੰਦੀ ਕਿਸੇ ਤਰ੍ਹਾਂ ਚੀਜ਼। ਇੱਥੇ ਤੇ ਨਾ ਜੀ ਆਪਾਂ ਮੋਬਾਈਲ ਜੇ ਚਾਰਜ ਲਾਉਂਦੇ ਆ ਤੇ ਉਹ ਜਿਸ ਜਿਸ ਕੰਪਨੀ ਦਾ ਜਿਹੜੇ ਮਾਡਲ ਦਾ ਮੋਬਾਈਲ ਹੈ ਉਹੀ ਚਾਰਜਰ ਲੱਗਦਾ, ਦੂਜਾ ਚਾਰਜਰ ਨਹੀਂ ਲੱਗਦਾ ਉਹਨੂੰ। ਤੇ ਪਾਤਸ਼ਾਹ ਕਹਿੰਦੇ ਜਿਹੜਾ ਜਿਹੜਾ ਜੋ ਕੁਝ ਤੇਰੇ ਅੰਦਰ ਪਿਆ ਇਹਦਾ ਤੇ ਰੱਬ ਨਾਲ ਕਨੈਕਸ਼ਨ ਹੀ ਕੋਈ ਨਹੀਂ। ਨਾ ਅੱਖਾਂ ਨੂੰ ਵੇਖਣ ਦਾ ਚੱਜ ਆਇਆ, ਨਾ ਕੰਨਾਂ ਨੂੰ ਸੁਣਨ ਦਾ ਚੱਜ ਆਇਆ, ਨਾ ਜ਼ਬਾਨ ਨੂੰ ਬੋਲਣ ਦਾ ਚੱਜ ਆਇਆ। ਤੇ ਉਹਦੀ ਤੇ ਹਰ ਅਦਾ ਹੀ ਨਿਰਾਲੀ ਹੈ। ਉਹ ਤੇ ਪਾਤਸ਼ਾਹ ਨੇ ਕਿਹਾ ਨਾ, ਬ੍ਰਹਮ ਗਿਆਨੀ ਕੀ ਦ੍ਰਿਸ਼ਟ ਅੰਮ੍ਰਿਤ ਬਰਸੀ। ਜਦੋਂ ਮਹਾਰਾਜ ਨੇ ਬ੍ਰਹਮ ਗਿਆਨੀ ਦੀ ਪਰਿਭਾਸ਼ਾ ਦਿੱਤੀ ਜਾਂ ਗੁਰੂ ਪਾਤਸ਼ਾਹ ਨੇ ਗੁਰੂ ਬਾਰੇ ਜਦੋਂ ਗੱਲ ਕਹੀ ਕਿ ਗੁਰੂ ਕਿਹੋ ਜਿਹਾ, ਕਹਿੰਦੇ ਗੁਰ ਰਸਨਾ ਅੰਮ੍ਰਿਤ ਬੋਲਦੀ, ਤੇ ਸਾਡੇ ਤੇ ਗੱਲ ਗੱਲ ਤੇ ਗਾਲ ਨਿਕਲਦੀ ਹੈ। ਕਈ ਤੇ ਨਾ ਗਾਲ ਕੱਢ ਕੇ ਗੱਲ ਕਰਦੇ ਨੇ ਤੇ ਕਹੀਏ ਨਾ ਉਹਨਾਂ ਨੂੰ ਕਹੀਏ ਕਿ ਭਲਿਓ ਤੁਸੀਂ ਇੰਨੀ ਉਮਰ ਹੋ ਗਈ ਗਾਲ ਕੱਢਦੇ ਹੋ, ਕਹਿੰਦੇ ਪਤਾ ਹੀ ਨਹੀਂ ਲੱਗਦਾ। ਹੈ ਨਹੀਂ ਜਿੱਦਾਂ ਜਦੋਂ ਡਸਟਬਿਨ ਜ਼ਿਆਦਾ ਭਰ ਜਾਂਦਾ ਗੰਦਗੀ ਨਾਲ, ਫਿਰ ਆਪੇ ਹੀ ਬਾਹਰ ਨਿਕਲਣ ਲੱਗ ਜਾਂਦੀ ਹੈ, ਫਿਰ ਉੱਤੇ ਸੁੱਟੇ ਬੰਦਾ ਬਾਹਰ ਕਿਰ ਜਾਂਦੀ ਹੈ। ਇੰਨਾ ਕੁਝ ਕਹਿੰਦੇ ਅੰਦਰ ਭਰਿਆ ਪਿਆ ਤੇ ਰਸਨਾ ਇਹ ਕਹਿੰਦੀ ਹੈ ਮਹਾਰਾਜ ਜੀ ਕਿਰਪਾ ਕਰੋ ਤੁਹਾਡੇ ਚਰਨਾਂ 'ਚ ਥਾਂ ਮਿਲ ਜਾਏ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿਣਗੇ ਫਿਰ ਤੂੰ ਆਪਣੇ ਤੇ ਵੇਖ ਵੀ ਅੰਦਰ ਕੀ ਬਣਿਆ ਕੀ ਪਿਆ, ਕਿੰਨਾ ਕਿੰਨਾ ਨੂੰ ਤੂੰ ਸੇਵਦਾ ਰਿਹਾ, ਜਿੰਨਾ ਜਿੰਨਾ ਨੂੰ ਚੇਤੇ ਕਰਦਾ ਰਿਹਾ, ਗੁਣ ਤੇ ਪਤਾ ਨਹੀਂ ਉਹਨਾਂ ਦਾ ਆਇਆ ਨਹੀਂ ਆਇਆ ਕੋਈ ਜ਼ਿੰਦਗੀ 'ਚ, ਔਗਣ ਸਾਰੇ ਇਕੱਠੇ ਕਰ ਲਏ ਆਪਣੇ ਅੰਦਰ ਉਹਨਾਂ ਦੇ।
ਹੁਣ ਜਿੰਨੇ ਗਾਉਣ ਵਾਲੇ ਨੇ, ਸਾਡੀ ਅੱਜ ਨੌਜਵਾਨ ਪੀੜ੍ਹੀ ਦੇ ਅੰਦਰ ਜ਼ਿਆਦਾ ਸ਼ੋਸ਼ੇਪੁਣਾ ਆਉਣਾ, ਫੁਕਰਪੁਣਾ ਆਉਣਾ, ਇਹ ਸਾਰੀ ਦੀ ਸਾਰੀ ਦੇਣ ਗੀਤਾਂ ਦੀ ਹੋਈ ਹੈ। ਜੇ ਤੁਸੀਂ ਕਦੇ ਸੁਣਿਆ ਹੋਵੇ ਤੇ ਦੱਸਿਓ ਵੀ ਇੱਦਾਂ ਦਾ ਕੋਈ ਗੀਤ ਆਇਆ ਹੋਵੇ ਕਿ ਜੀ ਨਿਮਰਤਾ ਬੜੀ ਵੱਡੀ ਚੀਜ਼ ਹੈ। ਨਿਰਮਾ ਕੋਈ ਗੀਤਕਾਰ ਜਾਂ ਕੋਈ ਸਿੰਗਰ ਇਹ ਕਹਿ ਰਿਹਾ ਹੋਵੇ ਗੀਤ 'ਚ ਵੀ ਅਸੀਂ ਨਿਰਮਾਣ ਰਹਿੰਦੇ ਹਾਂ, ਅਸੀਂ ਨੀਵੇਂ ਰਹਿੰਦੇ ਹਾਂ, ਸਾਨੂੰ ਜੇ ਕੋਈ ਬੋਲ ਵੀ ਜਾਏ ਉੱਚਾ ਨੀਵਾਂ, ਅਸੀਂ ਥੋੜ੍ਹੀ ਕੀਤਿਆਂ ਬੋਲਦੇ ਨਹੀਂ। ਗੀਤ ਤੇ ਇੱਦਾਂ ਦੇ ਹੁੰਦੇ ਨੇ ਵੀ ਕੋਈ ਮਾੜਾ ਮਾੜਾ ਜਿਹਾ ਕਹੇ ਸਹੀ, ਆਪਾਂ ਤੇ ਐਂ ਕਰ ਦਿੰਦੇ, ਐਂ ਕਰ, ਉਹੀ ਕੁਝ ਸਾਡੇ ਅੰਦਰ ਭਰ ਗਿਆ ਫਿਰ, ਔਰ ਉਸੇ ਚੀਜ਼ ਦਾ ਸਾਰਾ ਸਾਰੇ ਕਿਤੇ ਪ੍ਰਗਟਾਵਾ ਹੈ। ਥਾਂ ਥਾਂ ਤੇ ਲੜਾਈਆਂ, ਥਾਂ ਥਾਂ ਤੇ ਸ਼ੋਸ਼ੇਬਾ, ਸਾਰਾ ਕੁਝ। ਇਹ ਭਗਤ ਨਾਮਦੇਵ ਜੀ ਦਾ ਜਿਹੜਾ ਬਚਨ ਹੈ ਨਾ, ਇਹ ਸਾਰੀਆਂ ਚੀਜ਼ਾਂ ਦੀ ਜੜ੍ਹ ਪੁੱਟ ਸਕਦਾ ਜੇ ਅਸੀਂ ਜ਼ਿੰਦਗੀ 'ਚ ਲਾਗੂ ਕਰ ਲਈਏ। ਜੇ ਅਸੀਂ ਜਿੱਦਾਂ ਦੇ ਸੱਚਮੁੱਚ ਬਣਨਾ ਚਾਹੁੰਦੇ ਆ, ਉਹਨਾਂ ਨੂੰ ਸੇਵਣ ਲੱਗ ਜਾਈਏ, ਉਹਨਾਂ ਵਰਗੇ ਉਹਨਾਂ ਦੇ ਵਿਚਾਰਾਂ ਨੂੰ ਸੁਣਨ ਲੱਗ ਜਾਈਏ, ਉਹਨਾਂ ਤੋਂ ਮਨ ਪ੍ਰਭਾਵਿਤ ਹੋਣ ਲੱਗ ਜੇ। ਤੇ ਜੇ ਸੱਚਮੁੱਚ ਸਾਡੇ ਮਨ ਦੀ ਖਿੱਚ ਸੰਸਾਰ ਵੱਲ ਤੇ ਦੁਨੀਆ ਦੇ ਇਹਨਾਂ ਰੰਗ ਤਮਾਸ਼ਿਆਂ ਵੱਲ ਹੀ ਹੈ, ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਆਣ ਕੇ ਸਾਡਾ ਕੀਤਾ ਹੋਇਆ ਭੇਖ, ਸਾਡੇ ਵਿਖਾਵੇ ਦੇ ਕੀਤੇ ਹੋਏ ਜਿਹੜੇ ਤਰਲੇ ਨੇ, ਫਿਰ ਇਹਨਾਂ ਸਾਨੂੰ ਤਾਰ ਨਹੀਂ ਦੇਣਾ। ਫਿਰ ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ, ਅਪਰਾਧੀ ਦੂਣਾ ਨਿਵੈ ਜੋ ਹੰਤਾ ਮਿਰਗਾਹੇ, ਸੀਸ ਨਿਵਾਇਐ ਕਿਆ ਥੀਐ ਜੋ ਹਿਰਦੈ ਕਸੁੱਧੇ ਜਾਹੇ। ਕਹਿੰਦੇ ਫਿਰ ਮੈਂ ਤੇਰਾ ਮੱਥਾ ਟੇਕਿਆ ਕੀ ਕਰਾਂਗਾ। ਫਿਰ ਤੇ ਮਹਾਰਾਜ ਜੀ ਕਹਿੰਦੇ ਨੇ, ਉਸਨੋ ਸੁਖ ਨਾ ਊਪਜੈ ਭਾਵੇਂ ਸੌ ਗੇੜਾ ਆਵੋ ਜਾਓ। ਕਹਿੰਦੇ ਆਪਾਂ ਧੰਨ ਕਹਿੰਦੇ ਹਾਂ ਉਹਨੂੰ ਜਿਹੜਾ ਦੋ ਵਾਰੀ ਗੁਰਦੁਆਰੇ ਸਵੇਰੇ ਵੀ ਜਾਂਦਾ, ਸ਼ਾਮੀ ਵੀ ਜਾਂਦਾ। ਪਾਤਸ਼ਾਹ ਕਹਿੰਦੇ ਨੇ ਦਿਨ 'ਚ ਸੌ ਵਾਰੀ ਵੀ ਜੇ ਬੰਦਾ ਜਾਏ, ਜੇ ਮਨ ਦੀ ਖਿੱਚ ਦੂਜੇ ਪਾਸੇ ਨੂੰ ਹੀ ਹੈ ਨਾ, ਤੇ ਫਿਰ ਭਾਵੇਂ ਸੌ ਗੇੜਾ ਆਵੋ ਜਾਵੋ, ਉਸ ਨੂੰ ਸੁੱਖ ਨਾ ਉਪਜੈ। ਉਹ ਬੰਦੇ ਦੀ ਜਿੰਦ ਕਦੇ ਸੌਖੀ ਹੋ ਨਹੀਂ ਸਕਦੀ। ਲੱਖ ਕਹੀਜੈ ਲੋਕ ਸੁਖੀਏ ਪਰਲੋਕ ਸੁਹੇਲੇ, ਕੁਝ ਨਹੀਂ ਹੋਣ ਲੱਗਿਆ। ਪਾਤਸ਼ਾਹ ਕਹਿੰਦੇ ਜਿੰਨਾ ਚਿਰ ਮਨ ਇਸ ਪਾਸੇ ਨੂੰ ਮੁੜਦਾ ਨਹੀਂ। ਹੁਣ ਭਗਤ ਨਾਮਦੇਵ ਜੀ ਮਹਾਰਾਜ ਜੀ ਕਹਿੰਦੇ ਨੇ ਮੈਨੂੰ ਇੱਕ ਰੱਬ ਚਾਹੀਦਾ, ਹਉ ਤੋ ਏਕ ਰਮਈਆ ਲੈ ਹਉ। ਉਹਦੇ ਆਉਣ ਨਾਲ ਕੀ ਹੋਏਗਾ? ਕਹਿੰਦੇ ਉਹਦੇ ਆਉਣ ਨਾਲ ਮੈਂ ਨਿਰਵੈਰ ਹੋ ਜਾਵਾਂਗਾ, ਉਹਦੇ ਆਉਣ ਦੇ ਨਾਲ ਮੈਂ ਨਿਰਭਉ ਹੋ ਜਾਵਾਂਗਾ। ਹੁਣ ਵੇਖੋ ਨਾ ਜੀ, ਮੌਤ ਰੱਬ ਨੇ ਬਣਾਈ ਹੈ, ਤੇ ਜਿੰਨਾ ਖੌਫ ਮੌਤ ਦਾ, ਇੰਨਾ ਖੌਫ ਸੰਸਾਰ ਤੇ। ਹੁਣ ਬੰਦਾ ਸ਼ੇਰ ਤੋਂ ਥੋੜ੍ਹੀ ਡਰਦਾ। ਕਹਿੰਦੇ ਮਸਕੀਨ ਜੀ ਕਹਿੰਦੇ ਹੁੰਦੇ ਸੀ, ਸ਼ੇਰ ਦੇ ਪਿੱਛੇ ਲੁਕੀ ਮੌਤ ਤੋਂ ਡਰਦਾ ਵੀ ਇਹ ਮਾਰ ਦੂ। ਸੱਪ ਤੋਂ ਕੌਣ ਡਰਦਾ? ਸੱਪ ਦੇ ਪਿੱਛੇ ਲੁਕੀ ਮੌਤ ਤੋਂ ਹੀ ਡਰਦਾ। ਜੇ ਬਿਜਲੀ ਦੇ ਵਿੱਚ ਮੌਤ ਨਾ ਹੋਵੇ ਤੇ ਲੋਕੀ ਤਾਰਾਂ ਮੂੰਹ 'ਚ ਪਾਈ ਫਿਰਨ, ਕੋਈ ਗੱਲ ਹੀ ਨਹੀਂ ਫਿਰ ਤੇ।
ਬਿਜਲੀ ਦੀ ਤਾਰ ਤੋਂ ਨਹੀਂ ਡਰਦਾ, ਬਸ ਉਹਦੇ ਪਿੱਛੇ ਜਿਹੜੀ ਉਹ ਮੌਤ ਹੈ ਨਾ, ਉਹਦੇ ਤੋਂ ਡਰਦਾ। ਤੇ ਮੌਤ ਬਣਾਈ ਕਿਹਨੇ? ਰੱਬ ਨੇ, ਅਕਾਲ ਪੁਰਖ ਵਾਹਿਗੁਰੂ ਨੇ। ਜਿਹੜਾ ਉਹਨੂੰ ਸੇਵਦਾ, ਜਿਹੜਾ ਮੌਤ ਤੋਂ ਪਰੇ ਹੈ, ਫਿਰ ਉਹ ਤੇ ਆਪਣੇ ਆਪ ਹੀ ਮੌਤ ਤੋਂ ਪਰੇ ਹੋ ਜਾਏਗਾ। ਉਹ ਤੇ ਕਹੇਗਾ ਹੀ ਨਾ, ਕਬੀਰ ਮੋਹਿ ਮਰਨੇ ਕਾ ਚਾਓ ਹੈ। ਕਿਉਂ? ਕਿਉਂਕਿ ਉਹਨੂੰ ਸੇਵ ਸੇਵ ਕੇ ਉਹਦੇ ਵਾਂਗੂ ਮੌਤ ਤੋਂ ਪਰੇ ਹੀ ਹੋ ਗਏ, ਭੈ ਹੀ ਨਹੀਂ ਰਹਿ ਗਿਆ ਕਿਸੇ ਚੀਜ਼ ਦਾ ਬੰਦਾ। ਤੇ ਇੱਥੇ ਤੇ ਇੰਨਾ ਹੌਸਲਾ ਨਹੀਂ, ਪਾਤਸ਼ਾਹ ਤੇ ਕਹਿੰਦੇ ਨਾ ਨਿਰਭਉ ਹੋ ਜਾਂਦਾ ਬੰਦਾ ਉਸ ਨਿਰਭਉ ਨੂੰ ਯਾਦ ਕਰਕੇ। ਇੱਥੇ ਤੇ ਇੰਨਾ ਜਿਗਰਾ, ਇੰਨਾ ਹੌਸਲਾ ਨਹੀਂ, ਗੱਲਾਂ ਜਿੰਨੀਆਂ ਮਰਜ਼ੀ ਕਰ ਲੈਣ, ਕਿ ਆਪਣਾ ਦਾੜਾ ਹੀ ਚਿੱਟਾ ਹੁੰਦਾ ਸ਼ੀਸ਼ੇ 'ਚ ਵੇਖ ਲਈਏ, ਇੰਨਾ ਹੌਸਲਾ ਨਹੀਂ ਪੈਂਦਾ। ਜਿਹੜਾ ਬੰਦਾ ਦਾੜੇ ਨੂੰ ਰੰਗ ਲਾਉਂਦਾ, ਇੱਕ ਗੱਲ ਤੇ ਪੱਕੀ ਹੈ ਵੀ ਡਰਦਾ ਬੁਢਾਪੇ ਤੋਂ ਜੀ, ਨਹੀਂ ਹੌਸਲਾ ਹੀ ਨਹੀਂ ਪੈਂਦਾ ਵੇਖਣ ਦਾ ਆਪਣੇ ਆਪ ਨੂੰ ਵੀ ਬਣਨ ਕੀ ਲੱਗ ਗਿਆ ਮੇਰੇ ਨਾਲ। ਤੇ ਪਾਤਸ਼ਾਹ ਕਹਿੰਦੇ ਕਰੀ ਜਾ ਭਾਈ ਜੋ ਮਰਜ਼ੀ ਕਰੀ ਜਾਏ, ਤੇ ਜਰ ਆਈ ਜੋਬਨ ਹਾਰਿਆ। ਕਹਿੰਦੇ ਜਵਾਨੀ ਦੀ ਤੇ ਬੁਢਾਪੇ ਦੀ ਜੰਗ ਹੈ, ਯੁੱਧ ਹੈ, ਤੇ ਅੱਜ ਤੱਕ ਜਵਾਨੀ ਕਦੇ ਜਿੱਤੀ ਨਹੀਂ ਤੇ ਨਾ ਹੀ ਇਹਨੇ ਜਿੱਤਣਾ। ਇਹ ਜਦੋਂ ਆ ਗਈ ਨਾ ਜਰ ਆਈ ਜੋਬਨ ਹਾਰਿਆ, ਕਹਿੰਦੇ ਇਹਨੂੰ ਹਾਰਨਾ ਹੀ ਪੈਣਾ, ਤੂੰ ਲੱਖ ਵਾ। ਹੁਣ ਬੰਦਾ ਰੰਗ ਤੇ ਰੰਗ ਤੇ ਲਾ ਕੇ ਦਾੜੇ ਦੇ ਕੇਸ ਤੇ ਲੁਕਾ ਲੂ, ਜਿਹੜੀਆਂ ਝੁਰੜੀਆਂ ਪਈ ਜਾਂਦੀਆਂ ਉਹ ਕਿੱਥੇ ਰੋਕ ਲੈਣੀਆਂ ਆਪਾਂ। ਸਤਿਗੁਰੂ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਕਿਰਪਾ ਕਰਨ, ਭਗਤ ਨਾਮਦੇਵ ਜੀ ਦਾ ਇੱਕ ਬਚਨ ਆਪਾਂ ਪੱਲੇ ਬੰਨ ਲਈਏ, ਹਉ ਤੋ ਏਕ ਰਮਈਆ ਲੈ ਹਉ ਆਨ ਦੇਵ ਬਦਲਾਵਨ ਦੈ ਹਉ। ਕਹਿੰਦੇ ਭੈਰੋ ਭੂਤ ਸ਼ੀਤਲਾ ਧਾਵੈ, ਖਰ ਬਾਹਨ ਉਹ ਛਾਰ ਉਡਾਵੈ। ਕਹਿੰਦੇ ਮੈਂ ਭੈਰੋ ਨਾਥ ਨੂੰ ਨਹੀਂ ਮੰਨਦਾ। ਕਿਉਂ ਨਹੀਂ ਮੰਨਦੇ ਜੀ? ਕਹਿੰਦੇ ਉਹਦੇ ਕੋਲ ਕੀ ਹੈ ਇੱਕ, ਭੈਰੋ ਭੂਤ ਸ਼ੀਤਲਾ ਧਾਵੈ, ਖਰ ਬਾਹਨ ਉਹ ਛਾਰ ਉਡਾਵੈ। ਕਹਿੰਦੇ ਗਧੇ ਤੇ ਚੜ੍ਹ ਕੇ ਉਹਦੀ ਸਵਾਰੀ ਹੈ ਤੇ ਉਹ ਖੇਹ ਉਡਾਉਂਦਾ। ਕਹਿੰਦੇ ਮੈਂ ਉਹਦੇ ਵਾਂਗੂ ਖੇਹ ਨਹੀਂ ਉਡਾਉਣੀ ਚਾਹੁੰਦਾ। ਫਿਰ ਅਗਲਾ ਬਚਨ ਕਿਹਾ, ਕਹਿੰਦੇ ਸ਼ਿਵ ਸ਼ਿਵ ਕਰਤੇ ਜੋ ਨਰ ਧਿਆਵੈ, ਬਰਦ ਚੜੇ ਡੋਰੂ ਟਮਕਾਵੈ। ਕਹਿੰਦੇ ਬਲਦ ਤੇ ਚੜ੍ਹ ਕੇ ਸ਼ਿਵ ਕਹਿੰਦੇ ਉਹ ਡਮਰੂ ਵਜਾਉਂਦੇ ਨੇ, ਕਹਿੰਦੇ ਮੈਂ ਇਹ ਵੀ ਕੁਝ ਨਹੀਂ ਕਰਨਾ ਚਾਹੁੰਦਾ। ਫਿਰ ਕਹਿੰਦੇ ਮਹਾਮਾਈ ਕੀ ਪੂਜਾ ਕਰੈ, ਨਰ ਸੇ ਨਾਰ ਹੋਏ ਉਤਰੈ। ਜਿਹੜਾ ਦੇਵੀ ਨੂੰ ਪੂਜਦਾ ਅਗਲੇ ਜਨਮ 'ਚ ਬੀਬੀ ਬਣ ਜਾਏਗਾ। ਫਿਰ ਇਦਾਂ ਹੀ ਹੈ, ਜਿੰਨੂੰ ਜੈਸੋ ਸੇਵੈ ਤੈਸੋ ਹੋਏ। ਤੂੰ ਕਹੀਅਤ ਹੀ ਆਦ ਭਵਾਨੀ, ਮੁਕਤ ਕੀ ਬਰੀਆ ਕਹਾਂ ਛਮਾਨੀ ਛਪਾਨੀ। ਕਹਿਣ ਲੱਗੇ ਐ ਮਾਤਾ, ਤੈਨੂੰ ਲੋਕ ਕਹਿੰਦੇ ਨੇ, ਮੈਂ ਸੁਣਿਆ ਗੱਲਾਂ ਕਰਦੇ ਨੇ ਕਿ ਮੁੱਢ ਤੂੰ ਹੈ ਸੰਸਾਰ ਦਾ, ਪਰ ਜਦੋਂ ਬੰਧਨਾਂ ਤੋਂ ਮੁਕਤ ਕਰਨਾ ਹੁੰਦਾ ਤੇ ਮੁਕਤ ਕੀ ਬਰੀਆ ਕਹਾਂ ਛਪਾਨੀ, ਮੈਂ ਤੈਨੂੰ ਅੱਜ ਤੱਕ ਆਪਣੇ ਕਿਸੇ ਭਗਤ ਨੂੰ ਮੁਕਤੀ ਦਿੰਦਿਆਂ ਨਹੀਂ ਵੇਖਿਆ।
ਆਖਰੀ ਬਚਨ ਭਗਤ ਨਾਮਦੇਵ ਜੀ ਨੇ ਕਿਹਾ, ਗੁਰਮਤ, ਗੁਰੂ ਦੀ ਮੱਤ ਰਾਹੀਂ RAM ਨਾਮ ਗਹੋ ਮੀਤਾ। ਮੀਤਾ ਦਾ ਅਰਥ ਹੈ ਮਿੱਤਰਾ, ਗੁਰੂ ਦੇ ਰਾਹੀਂ ਗੁਰੂ ਤੋਂ ਮੱਤ ਲੈ ਕੇ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ ਹਿਰਦੇ 'ਚ ਬਿਠਾ ਲੈ। ਗੁਰਮਤਿ RAM ਨਾਮ ਗਹੋ ਮੀਤਾ, ਪ੍ਰਣਵੈ ਨਾਮਾ ਇਉਂ ਕਹੈ ਗੀਤਾ। ਕਹਿੰਦੇ ਤੂੰ ਗੀਤਾ ਵੀ ਪੜ੍ਹ ਕੇ ਵੇਖ ਲਈ, ਉਹ ਵੀ ਇਹੀ ਕਹਿੰਦੀ ਹੈ ਕਿ ਭਲਾ ਇੱਕ ਅਕਾਲ ਦੇ ਨਾਮ ਨੇ ਕਰਨਾ। ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ ਕਿਰਪਾ ਤਰਸ ਕਰਨ। ਸਾਰੀ ਸੰਗਤ ਨੂੰ ਉਸ ਮਹਾਨ ਮਹਾਂਪੁਰਖ ਦੇ ਆਗਮਨ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਈਆਂ, ਬੇਅੰਤ ਭੁੱਲਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ ਲੈਣ। ਤੇ ਇੱਕ ਬਚਨ ਆਪਾਂ ਹੁਣ ਉਹਨਾਂ ਮਹਾਂਪੁਰਖਾਂ ਦੇ ਬਚਨਾਂ ਨੂੰ ਵਿਚਾਰੀ ਤੇ ਆਪਾਂ ਜਿੰਨਾ ਮਰਜ਼ੀ ਜਾਈਏ, ਇਕਾਹਠ ਸ਼ਬਦ ਨੇ ਅਠਾਰਾਂ ਰਾਗਾਂ 'ਚ ਭਗਤ ਨਾਮਦੇਵ ਜੀ ਦੇ। ਮੈਂ ਬੇਨਤੀ ਕਰਦਾ ਆ ਇੱਕ ਹੀ ਬਚਨ ਆਪਾਂ ਪੱਲੇ ਬੰਨ੍ਹ ਲਈਏ ਕਿ ਸੱਚਮੁੱਚ ਯਾਦ ਉਹਨਾਂ ਨੂੰ ਕਰੀਏ ਜਿਨ੍ਹਾਂ ਵਰਗੇ ਬਣਨਾ ਚਾਹੁੰਦੇ ਆ। ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।